ਕ੍ਰਾਂਤੀ ਸਰਕਾਰ ਵੱਲੋਂ ਬਹੁਤ ਹੀ ਵਧੀਆ ਉਪਰਾਲਾ, ਪਹਿਲੀ ਵਾਰੀ ਉਹ ਸਾਡੇ ਵੇਖਣ ਦੇ ਵਿੱਚ ਵੀ ਇਹ ਪਹਿਲੀ ਵਾਰੀ ਹੋ ਰਿਹਾ। ਤੇ ਮੈਂ ਸਰ ਉਹਨਾਂ ਨੂੰ ਪੁੱਛਣ ਡਿਆ ਕਿ ਮੈਂ ਕਿਹਾ ਇਹ ਕਿੱਦਾਂ ਜੀ? ਕਹਿੰਦੇ ਨਹੀਂ, ਸਾਡੀ ਵਾਰੀ ਇਸ ਵਿੱਚ ਵੀ ਪਹਿਲੀ ਵਾਰੀ ਹੋਇਆ ਇਹ ਕੰਮ ਸਿੱਖਿਆ ਕ੍ਰਾਂਤੀ ਵਾਲਾ। ਵਧੀਆ ਸਰਕਾਰ ਵਧੀਆ ਉਪਰਾਲਾ ਕਰਨ ਡਈ ਹੈ। ਤੋ ਮੈਂ ਸਾਰੇ ਸਟਾਫ ਦਾ, ਹਾਈ ਸਕੂਲ, ਪ੍ਰਾਇਮਰੀ ਸਕੂਲ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਬਹੁਤ ਹੀ ਵਧੀਆ ਰਲ ਕੇ ਪ੍ਰੋਗਰਾਮ ਆਰੰਭ ਕਰਵਾਇਆ। ਇੱਥੇ ਪਹੁੰਚਣ ਤੇ ਸਰਦਾਰ ਹਰਜੀਤ ਸਿੰਘ ਸੰਧੂ, ਮਾਰਕੀਟ ਕਮੇਟੀ ਚੇਅਰਮੈਨ, ਉਹਨਾਂ ਦੇ ਵਿੱਚ ਸਰਦਾਰ ਮਨਜਿੰਦਰ ਸਿੰਘ ਐਮਐਲਏ ਸਾਹਿਬ ਹੋਣਾ ਨੇ ਗਿਆ, ਪਰ ਉਹਨਾਂ ਨੂੰ ਥੋੜ੍ਹਾ ਜਿਹਾ ਚੰਡੀਗੜ੍ਹ ਪ੍ਰੋਗਰਾਮ ਪੈਣ ਕਰਕੇ ਉਹ ਨਹੀਂ ਆਏ। ਚਲੋ ਫੇਰ ਵੀ ਹਰਜੀਤ ਸਿੰਘ ਸੰਧੂ ਆਏ ਇੱਥੇ, ਆਪਣੇ ਧੰਨਵਾਦ ਉਹਨਾਂ ਦਾ ਕਰਦੇ ਹਾਂ ਜੀ ਆਪਾਂ ਪਿੰਡ ਵੱਲੋਂ, ਪੰਚਾਇਤ ਵੱਲੋਂ। ਸਪੀਚ ਤਾਂ ਨਹੀਂ ਕਰਨੀ, ਬਟ ਆ ਬੱਚੇ ਸੱਭਿਆਚਾਰਕ ਪ੍ਰੋਗਰਾਮ ਕਰਨ ਡਏ, ਬਹੁਤ ਵਧੀਆ, ਇਹਨਾਂ ਨੇ ਮੈਨੂੰ ਸਟੇਜ ਤੇ ਲਿਆ ਦਿੱਤਾ, ਬਹੁਤ ਵਧੀਆ ਲੱਗਿਆ। ਮੈਂ ਸਾਰ ਉਹਨਾਂ ਨਾਲ ਪਹਿਲਾਂ ਵੀ ਕਰਦਾ ਰਹਿੰਦਾ ਵਿਚਾਰ ਵੀ ਜੇ ਕੋਈ ਆਪਣੇ ਇੱਥੇ ਸਕੂਲ ਦੇ ਵਿੱਚ ਕੋਈ ਸੱਭਿਆਚਾਰਕ ਪ੍ਰੋਗਰਾਮ ਕਰਨਾ ਚਾਹੁੰਦਾ, ਅਸੀਂ ਉਹਨਾਂ ਨੂੰ ਕੋਚ ਪ੍ਰੋਵਾਈਡ ਕਰਕੇ ਦੇਵਾਂਗੇ। ਜੇ ਕੋਈ ਬੱਚਾ ਮੰਨ ਲਓ ਕੋਈ ਗਰੀਬ ਘਰ ਦਾ ਬੱਚਾ ਹੈਗਾ, ਪੜ੍ਹਨਾ ਚਾਹੁੰਦਾ, ਜਿੱਥੋਂ ਤੱਕ ਮਰਜ਼ੀ, ਉਹੀ ਪੰਚਾਇਤ ਵੱਲੋਂ ਪ੍ਰੋਵਾਈਡ ਕਰਕੇ ਦੇਵਾਂਗੇ। ਸਾਰਾ ਖਰਚਾ ਹੀ ਪੰਚਾਇਤ ਚੁੱਕਾਂਗੇ ਜੀ ਉਹਨਾਂ ਦਾ, ਇਹ ਵਾਅਦਾ ਵਾ ਸਾਡਾ। ਸਪੋਰਟਸ ਕਰਨਾ ਚਾਹੁੰਦਾ ਵਾ, ਕਿਸੇ ਵੀ ਤਰ੍ਹਾਂ ਦੀ ਕੋਈ ਸਪੋਰਟਸ ਕਰਨਾ ਚਾਹੁੰਦਾ, ਉਹਦੇ ਵਾਸਤੇ ਪੰਚਾਇਤ ਉਹਦੇ ਨਾਲ ਹਰ ਟਾਈਮ ਤੇ ਖੜੀ ਹੈ। ਪਰ ਪੰਚਾਇਤ ਸੱਭਿਆਚਾਰਕ ਵੀ ਵੇਖੂਗੀ ਬਹੁਤ ਵਧੀਆ ਬੱਚਿਆਂ ਵਾਸਤੇ, ਸਪੋਰਟਸ ਵੀ ਤੇ ਸਟੱਡੀ ਵੀ, ਤਾਂ ਖੜਾਂਗੇ। ਉਹ ਵੀ ਤਾਂ ਜੇ ਉਹਨਾਂ ਦੇ ਟੀਚਰ ਕਹਿਣਗੇ ਵੀ ਵਾਕਈ ਸਹੀ ਗੱਲ ਹੈ ਜੀ, ਇਹ ਬੱਚਾ ਸਪੋਰਟਸ ਵਧੀਆ ਕਰਦਾ ਜਾਂ ਇਹ ਸਟੱਡੀ ਵਧੀਆ ਕਰਦੇ ਆ, ਜਿਸ ਤਰ੍ਹਾਂ ਵੀ ਆ, ਜੋ ਵੀ ਟੀਚਰ ਕਹਿਣਗੇ ਤਾਂ ਅਸੀਂ ਇਹ ਪੰਚਾਇਤ ਵੱਲੋਂ ਕਰਾਂਗੇ ਜੀ। ਇਹ ਵਾਅਦਾ ਪੰਚਾਇਤ ਵੱਲੋਂ ਸਾਰੇ ਪਿੰਡ ਦੇ ਨਾਲ। ਟੇਬਲ ਟੈਨਿਸ ਦੀ ਗੱਲ ਹੋਈ ਕਿ ਟੇਬਲ ਟੈਨਿਸ ਦਾ ਬੜਾ ਵਧੀਆ ਲੱਗਾ। ਇਹ ਆਮ ਘਰ ਦੇ ਬੱਚੇ ਸਟੇਟ ਲੈਵਲ ਤੇ ਖੇਡਣਾ ਕੋਈ ਸੌਖੀ ਗੱਲ ਨਹੀਂ ਹੁੰਦੀ। ਚਲੋ ਜਿੱਤ ਹਾਰ ਤਾਂ ਬਣੀ ਆ, ਕੋਈ ਗੱਲ ਨਹੀਂ, ਬਹੁਤ ਵਧੀਆ। ਐਮਐਲਏ ਸਾਹਿਬ ਉਹਨਾਂ ਕੋਲ ਨੇ ਮੰਗ ਕੀਤੀ ਕਿ ਟੇਬਲ ਟੈਨਿਸ ਦੀ, ਚਲੋ ਵੀ ਇਹਨਾਂ ਦੇ ਕੋਲ ਆ ਗਿਆ। ਬਾਕੀ ਜੋ ਵੀ ਇਸ ਤਰ੍ਹਾਂ ਦਾ ਹੋਊਗਾ, ਵਾਲੀਬਾਲ ਦੀ ਗਰਾਊਂਡ ਕੀ ਬਣਾਉਣ ਡਏ ਆ, ਇੱਕ ਆਪਣੀ ਗਰਾਊਂਡ ਪੰਚਾਇਤ ਦੀ ਬਿਲਕੁਲ ਵੀ ਕੱਦ ਗਿੱਲ ਦੇ ਵਿੱਚ ਨਹੀਂ ਹੈਗੀ, ਉਹ ਆਪਾਂ ਨੂੰ ਸਭ ਨੂੰ ਪਤਾ ਪੰਚਾਇਤ ਦੀ। ਇਹ ਤਾਂ ਆਈਟੀਆਈ ਦੇ ਵਿੱਚ ਹੈਗੀ ਹੈ ਜੀ, ਪੰਚਾਇਤ ਦੀ ਨਹੀਂ ਹੈਗੀ। ਉਹ ਐਮਐਲਏ ਸਾਹਿਬ ਦੇ ਅੱਗੇ ਮੰਗ ਕੀਤੀ ਸੀਗੀ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਟਿੱਬੇ ਵਾਲੀ ਗਰਾਊਂਡ ਬਾਬੇ ਤਕੀਏ ਲਾਗੇ, ਉਹ ਅੱਜ ਤੋਂ 10 ਦਿਨ ਪਹਿਲਾਂ ਉਹਦਾ ਸਰਵਾ ਹੋਇਆ ਸੀਗਾ ਗਰਾਊਂਡ ਦਾ। ਤੇ ਪਰਸੋਂ ਰਾਤ 10 ਵਜੇ ਐਮਐਲਏ ਸਾਹਿਬ ਦਾ ਫੋਨ ਆਇਆ ਵੀ ਤੇਰੀ ਜਿਹੜੀ ਗਰਾਊਂਡ ਆ ਪਾਸ ਹੋ ਗਈ ਹੈ ਪਿੰਡ ਦੀ। ਮਤਲਬ ਜਿੱਦਾਂ ਸ਼ਹਿਰਾਂ ਦੇ ਵਿੱਚ ਗਰਾਊਂਡਾਂ ਬਣਦੀਆਂ, ਲਾਈਟਾਂ ਵਗੈਰਾ ਲੱਗ ਕੇ, ਟਰੈਕ ਬਣ ਕੇ, ਸਾਰਾ ਕੁਝ, ਉਹ ਸਾਰਾ ਸੇਮ ਚੀਜ਼ ਇੱਥੇ ਬਣਨ ਲੱਗੀ ਆਪਣੇ।
ਵਧਾਈ ਦੇ ਪਾਤਰ ਆ ਸਾਡੇ ਐਮਐਲਏ ਸਾਹਿਬ ਤੇ ਸਾਡਾ ਪਿੰਡ। ਜਿਹੜੀ ਇੱਕ ਨਿੱਕੀ ਨਿੱਕੀ ਗੱਲ ਵੀ ਕਹਿੰਦਾ ਵੀ ਮੇਰੀ ਬਿਲਕੁਲ ਹੀ ਲੈਂਦੇ ਕਲੋਜ਼ ਹੋ ਕੇ, ਮੇਰੇ ਬਿਲਕੁਲ ਨੇੜੇ ਹੋ ਗਏ ਵੀ ਵਾਕਈ ਇਹਦਾ ਕੰਮ ਮੈਂ ਕਰਕੇ ਦੇਣਾ ਆ। ਬਾਹਰ ਨਿਕਲ ਕੇ ਗਏ ਹਰਜੀਤ ਸਿੰਘ ਸੰਧੂ ਨਹੀਂ ਵਾਪਸੀ ਗਏ ਆ, ਬਾਹਰ ਟਾਈਲ ਲੱਗਣ ਡਈ ਆ ਸੜਕ ਤੇ ਦੋਵਾਂ ਸਾਈਡਾਂ ਤੇ, ਤੇ ਵੇਖ ਕੇ ਕਹਿੰਦੇ ਕਿ ਚਲੋ ਇੱਥੇ ਵੀ ਉਹਨਾਂ ਨੇ ਪੰਚਾਇਤ ਦੀ ਤਾਰੀਫ ਕੀਤੀ ਸੀਗੀ, ਬਣਦਾ ਵੀ ਆ ਜੇ ਮਿਹਨਤ ਕਰਨ ਡਿਆ ਤੇ ਇੰਨਾ ਕੁ ਤੇ ਬਣਦਾ ਹੀ ਆ ਸਾਡਾ ਜੀ। ਤੇ ਉਹ ਬਾਹਰ ਨਿਕਲ ਕੇ ਟਾਈਲ ਦਾ ਵੇਖ ਕੇ ਕਹੇ ਵੀ ਯਾਰ ਏਡੀ ਮੋਟੀ ਟਾਈਲ। ਤੇ ਮੈਂ ਕਿਹਾ ਵੀਰ ਜੀ, ਜ਼ਿੰਦਗੀ ਦੇ ਵਿੱਚ ਕੰਮ ਇੱਕ ਵਾਰੀ ਕਰਨਾ ਕਿ ਬਾਰ-ਬਾਰ ਆਪਾਂ ਇੱਥੇ ਗਲੀਆਂ ਨਾਲੀਆਂ ਦੇ ਵਿੱਚ ਹੀ ਵੜਦੇ ਰਵਾਂਗੇ, ਕੋਈ ਹੋਰ ਹੀ ਕੰਮ ਨਵਾਂ ਕਰ ਲਈਏ। ਬਹੁਤ ਵਧੀਆ ਕਰਕੇ ਗਏ, ਕਹਿ ਕੇ ਵੀ ਗਏ ਆ। ਉਹ ਤਾਂ ਐਮਐਲਏ ਸਾਹਿਬ ਵੀ ਕਹਿੰਦੇ ਆ ਵੀ ਕੋਈ ਵੀ ਕੰਮ ਇਦਾਂ ਦਾ ਹੁੰਦਾ ਤੇ ਆਪਾਂ ਜ਼ਰੂਰ ਤੁਹਾਡੇ ਨਾਲ ਆ। ਤੇ ਮੈਂ ਪਿੰਡ ਨੂੰ ਵੀ ਹਰ ਵਾਰੀ ਜਦੋਂ ਵੀ ਕੋਈ ਗੱਲਬਾਤ ਹੁੰਦੀ, ਮੈਂ ਹਰ ਵਾਰੀ ਕਹਿੰਦਾ ਕਿ ਸਾਡੇ ਵੱਲੋਂ ਕੋਈ ਨਹੀਂ ਰਹਿ ਜਾਊਗਾ ਇਦਾਂ ਦਾ। ਜੇ ਕੋਈ ਅਸੀਂ ਗਲਤ ਕੰਮ ਕਰਨ ਦੇ ਜਾਂ ਮਤਲਬ ਜੇ ਸਾਤੋਂ ਕੋਈ ਗਲਤੀ ਹੋਣ ਡਈ ਕੰਮ ਦੇ ਵਿੱਚ, ਤੇ ਉੱਥੇ ਤੁਸੀਂ ਸਾਰਿਆਂ ਦਾ ਫਰਜ਼ ਬਣਦਾ, ਛੋਟੇ ਤੋਂ ਲੈ ਕੇ ਵੱਡੇ ਦਾ ਫਰਜ਼ ਬਣਦਾ ਵੀ ਨਹੀਂ, ਇਹਨੂੰ ਆਪਾਂ ਕੰਮ ਨੂੰ ਇਦਾਂ ਨਹੀਂ ਇਦਾਂ ਕਰ ਲਈਏ। ਇਹ ਮੈਂ ਹਰ ਵਾਰੀ ਕਹਿੰਦਾ। ਤੇ ਤੁਹਾਡਾ ਵੀ ਸਾਰਿਆਂ ਦਾ ਫਰਜ਼ ਬਣਦਾ, ਜਿੱਦਾਂ ਕੋਈ ਵੀ ਆਪਾਂ ਗਲੀ ਬਣਾਉਣ ਡਿਆ, ਮੈਂ ਇੱਥੋਂ ਤੱਕ ਮੈਂ ਆਪ ਘੱਟ ਜਾਂਦਾ, ਮੈਂ ਉਹ ਗਲੀ ਵਾਲਿਆਂ ਦੇ ਜਿਹੜੇ ਉੱਥੇ ਪਰਿਵਾਰ ਵਸਣ ਡਏ, ਮੈਂ ਉਹਨਾਂ ਨੂੰ ਖੁਦ ਕਿਹਾ ਵੀ ਤੁਸੀਂ ਆਪਣੀ ਮਰਜ਼ੀ ਨਾਲ ਗਲੀ ਬਣਾਉਣੀ, ਮੈਨੂੰ ਨਹੀਂ ਕਿਸੇ ਨੇ ਕਹਿਣਾ ਕਿ ਤੁਸੀਂ ਇਹ ਕੀ ਕਰੀ ਜਾਂਦਾ ਜਾਂ ਇਦਾਂ ਕੀ ਕਰੀ ਜਾਂਦਾ ਵੀ ਗਲਤ ਕੰਮ ਕਰਨ ਡਿਆ। ਇਹ ਕਰਕੇ ਮੈਂ ਨਹੀਂ ਜਾਣਾ, ਕਿਉਂਕਿ ਕੱਲ੍ਹ ਨੂੰ ਮੈਨੂੰ ਨਾ ਪਿੰਡ ਵਾਲੇ ਕਹਿਣ ਕਿ ਯਾਰ ਤੂੰ ਸਾਡੇ ਤੋਂ ਬਗੈਰ ਹੀ ਇਦਾਂ ਦੀਆਂ ਗਲੀਆਂ ਬਣਾਤੀਆਂ ਜਾਂ ਉੱਦਾਂ। ਤੁਸੀਂ ਆਪਣੀ ਮਰਜ਼ੀ ਨਾਲ ਜੋ ਬਣਾਉਣਾ ਬਣਵਾਈ ਚੱਲੋ, ਕਿਉਂਕਿ ਇੱਕ ਮਨ ਦੇ ਵਿੱਚ ਪੰਚਾਇਤ ਲੈ ਕੇ ਤੁਰੀ ਆ ਵੀ ਇਹ ਪੈਸਾ ਜਿਹੜਾ ਪੰਚਾਇਤ ਦਾ ਵਾ, ਇਹ ਇੱਕ ਵੀ ਰੁਪਈਆ ਜਿਹੜਾ ਵਾ ਇਹ ਆਪਣੇ ਦੂਜੀ ਸਾਈਡ ਨੂੰ ਨਹੀਂ ਕਰਨਾ। ਜਿਸ ਤਰ੍ਹਾਂ ਕਹਿੰਦੇ ਵੀ ਜੇ 100% ਰੁਪਈਆ ਆਇਆ ਵਾ ਤੇ ਉਹਦੇ 'ਚ 25% ਲਾ ਦਿਓ ਤੇ 75% ਜਿਹੜਾ ਪੰਚਾਇਤ ਖਾ ਜੇ, ਸਰਪੰਚ ਖਾ ਜੇ, ਉਹ ਕੰਮ ਨਹੀਂ ਹੋਣਾ ਜੀ। ਹੱਕ ਦੀ ਖਾਂਦੇ, ਹੱਕ ਦੀ ਖਾਂਦੇ ਆਏ, ਹੱਕ ਦੀ ਖਾਣੀ ਹੈ। ਇੰਨਾ ਕੁ ਯਕੀਨ ਦਿਵਾਉਣਾ ਮੈਂ ਪੰਚਾਇਤ ਵੱਲੋਂ। ਬਾਕੀ ਤਕਰੀਬਨ ਸਾਰਿਆਂ ਨੂੰ ਪਤਾ ਹੀ ਜਿੰਨਾ ਕੁ ਪਿੰਡ ਦੇ ਵਿੱਚ ਕੰਮ ਚੱਲਣ ਡਿਆ। ਇੱਕ ਤਾਂ ਆਪਣਾ ਛੱਪੜ ਦਾ ਕੰਮ ਹੀ ਮੈਂ ਥੋੜਾ ਦੱਸ ਦਵਾਂ। ਕਾਫੀ ਮਤਲਬ ਆਪਣੇ ਜਿਹੜੇ ਕੰਮ ਇਹ ਚੱਲਦੇ ਪਏ ਆ। ਮੇਨ ਕੰਮ ਹੀਗਾ, ਮੈਨੂੰ ਬੜਾ ਸ਼ੌਂਕ ਹੀਗਾ ਕਿਉਂਕਿ ਇਹ ਗਰਾਊਂਡ ਦੇ ਵਿੱਚੋਂ ਵੱਡੇ ਹੋਏ ਆ। ਮੈਨੂੰ ਸਪੋਰਟਸ ਨਾਲ ਬਹੁਤ ਪਿਆਰ ਆ, ਸਟੱਡੀ ਨਾਲ ਪਿਆਰ ਆ। ਇਸ ਚੀਜ਼ ਨੂੰ ਮੈਂ ਲੈ ਕੇ ਚੱਲਦਾ ਵਾਂ। ਜੇ ਕਿਸੇ ਵੀ ਵੀਰ ਭਰਾ ਨੇ ਜਾਂ ਛੋਟੇ ਮੇਥੋਂ ਵੱਡੇ ਜਾਂ ਕੁਝ ਵੀ ਆ, ਸਟੱਡੀ ਕਰਨੀ ਆ, ਸਪੋਰਟਸ ਕਰਨੀ ਆ, ਸੱਭਿਆਚਾਰਕ ਕਰਨਾ, ਪਹਿਲ ਦੇ ਆਧਾਰ ਤੇ ਪੰਚਾਇਤ ਉਹਦੇ ਨਾਲ ਖੜੀ ਹੈ। ਅੱਜ ਵੀ ਕਹਿੰਦਾ, ਪਹਿਲਾਂ ਵੀ ਕਹਿੰਦੇ ਆਏ, ਕਿਉਂਕਿ ਉੱਥੇ ਮੇਰੇ ਨਾਲ ਸਾਥ ਦਿੰਦੇ NRI ਵੀਰ ਮੇਰਾ। ਜੇ ਮੇਰੇ ਨਾਲ ਇਹ ਦਿਲੋਂ ਤੁਰਨਗੇ ਤਾਂ ਮੈਂ ਵੀ ਚਾਹੁੰਦਾ ਕੱਦ ਗਿੱਲ ਦਾ ਜਿਹੜਾ ਪਿੰਡ ਆ ਨਾ, ਇਹ ਦੁਨੀਆ ਦੇ ਨਕਸ਼ੇ ਤੇ ਕੜੀ ਛਾ ਜੇ, ਅਸੀਂ ਰਾਤ ਦਿਨ ਤਾਂ ਲੱਗੇ ਜੋ। ਬਾਕੀ ਕਰਨਾ ਪ੍ਰਮਾਤਮਾ ਨੇ ਆ। ਟੀਚਰ ਆ, 2 ਨੰਬਰ ਤੇ ਟੀਚਰ ਆ ਇਹਦੇ ਪ੍ਰਮਾਤਮਾ ਨਾਲ, ਇਹ ਤੋਂ ਆਪਾਂ ਸ਼ੁਰੂਆਤ ਕੀਤੀ ਆ। ਤੇ ਮੈਂ ਆਪਣੇ ਪਿੰਡ ਦੇ ਬੱਚਿਆਂ ਨੂੰ ਵੀ ਕਹਿੰਦਾ ਵਾਂ, ਬੇਫਿਕਰੇ ਹੋ ਕੇ ਸਟੱਡੀ ਨਾਲ ਇੱਕ ਵਾਰੀ ਲੱਗ ਜਾਓ।
ਜੇ ਅਸੀਂ ਵੀ ਰਹਿ ਗਏ ਸਪੋਰਟਸ ਦੇ ਵਿੱਚ, ਪਰ ਅਸੀਂ ਸਪੋਰਟਸ ਗਲਤ ਚੁਣ ਲਈ ਗਈ। ਕ੍ਰਿਕਟ ਛੱਡ ਕੇ ਬਾਕੀ ਸਪੋਰਟਸ ਜਿਹੜੀ ਮਰਜ਼ੀ ਲੈ ਲਓ, ਫਤਿਹ ਕਰਦੀ ਜਾਊਗੀ। ਇੱਕ ਕ੍ਰਿਕਟ ਤੋਂ ਬਚ ਜਿਓ। ਅਸੀਂ ਇਹ ਸਪੋਰਟਸ ਲੈ ਕੇ ਤੇ ਡੁੱਬ ਚੁੱਕੇ ਜੋ, ਪਰ ਹੁਣ ਪਛਤਾਉਂਦੇ ਆ। ਬੇਨਤੀ ਨੂੰ ਪ੍ਰਵਾਨ ਕਰਿਓ। ਤੁਹਾਡੇ ਕੋਲ ਇਹ ਵੇਲੇ ਸਟਾਫ ਜਿਹੜਾ ਦੋਵਾਂ ਸਕੂਲਾਂ ਦਾ ਬਹੁਤ ਵਧੀਆ ਹੈ। ਮੈਂ ਤਹਿ ਦਿਲੋਂ ਧੰਨਵਾਦ ਕਰਦਾ ਦੋਵਾਂ ਸਟਾਫਾਂ ਦਾ। ਇਹ ਪਹਿਲੀ ਵਾਰੀ ਹੋਇਆ ਵੀ ਆਪਣੇ ਕੱਦ ਗਿੱਲ ਦੇ ਵਿੱਚ ਇਦਾਂ ਦੇ ਵਧੀਆ ਸਟਾਫ ਮਿਲਿਆ ਆਪਾਂ ਨੂੰ। ਜੇ ਕਿਸੇ ਨੂੰ ਵੀ ਕੁਝ ਲੱਗਦਾ ਹੁੰਦਾ, ਮੇਰੇ ਪਿੰਡ ਵਾਲਿਆਂ ਨੂੰ ਜ਼ਰੂਰ ਦੱਸਿਆ ਕਰੋ। ਰਲ ਮਿਲ ਕੇ ਮਸਲੇ ਹੱਲ ਹੁੰਦੇ ਆ। ਜਦੋਂ ਆਪਾਂ ਕਿਤੇ ਜਾਂਦੇ ਆ, ਮੰਨ ਲਓ ਗਰਾਊਂਡ, ਗਲੀ ਦੇ ਵਿੱਚ ਜਾਂਦੇ ਆ, ਇਹ ਸਾਡਾ ਟੀਚਰ ਇਸ ਤਰ੍ਹਾਂ ਜਾਂ ਇਸ ਤਰ੍ਹਾਂ, ਇਦਾਂ ਨਹੀਂ ਕਹਿਣਾ। ਇਸ ਤਰ੍ਹਾਂ ਨਾ ਕਿਹਾ ਕਰੋ, ਆਪ ਆਇਆ ਕਰੋ। ਆਪਾਂ ਰਲ ਮਿਲ ਕੇ ਜਿਹੜਾ ਕੋਈ ਮੁਸ਼ਕਲ ਹੈ, ਉਹਨੂੰ ਆਪਾਂ ਹੱਲ ਕਰੀਏ। ਸਭ ਕੁਝ ਹੋ ਜਾਂਦਾ, ਹਰ ਮੁਸ਼ਕਲ ਦਾ ਹੱਲ ਹੈਗਾ। ਜ਼ਰੂਰ ਕਰਿਓ ਕਰੋ, ਇੰਨਾ ਮੇਰੇ ਨਾਲ ਸਾਥ ਜ਼ਰੂਰ ਦਿਓ। ਇੱਕ ਵਾਰੀ 5 ਸਾਲ ਦਾ ਮੌਕਾ ਦਿੱਤਾ ਤੁਸੀਂ।
ਕੱਦ ਗਿੱਲ ਪਹੁੰਚੇ ਹੋ ਸਿੱਖਿਆ ਕ੍ਰਾਂਤੀ ਦੇ ਤਹਿਤ ਉਦਘਾਟਨ ਕਰਨ ਵਾਸਤੇ, ਕੀ ਕਹਿਣਾ ਚਾਹੋਗੇ?
ਇਹ ਸਰ ਜੀ, ਅੱਜ ਸਿੱਖਿਆ ਕ੍ਰਾਂਤੀ ਤਹਿਤ ਜਿਹੜੇ ਸਰਕਾਰ ਦਾ ਪ੍ਰੋਗਰਾਮ ਚੱਲ ਰਿਹਾ ਸੀ ਨਾ, ਜਿਹਦੇ ਵਿੱਚ ਸਿੱਖਿਆ ਕ੍ਰਾਂਤੀ ਦੇ ਵਿੱਚ ਅਸੀਂ ਉਹਨਾਂ ਕੰਮਾਂ ਦੇ ਉਦਘਾਟਨ ਕਰ ਰਹੇ ਹਾਂ ਜਿਹੜੇ ਸਰਕਾਰ ਨੇ 3 ਸਾਲ ਵਿੱਚ ਕਰਕੇ ਵਿਖਾਏ ਆ, ਨਾ ਕਿ ਉਹਦੇ ਉਦਘਾਟਨ ਕੀਤੇ ਜਿਹੜੇ ਕੰਮ ਅਜੇ ਕਰਨੇ ਆ। ਜਿਹੜੇ ਕੰਮ ਕਰਦੇ ਆ, ਜਿਹੜੀ ਬਾਉਂਡਰੀ ਵਾਲ ਹੋ ਗਈ ਆ, ਜਿਹੜੇ ਕਮਰੇ ਪੈ ਗਏ ਆ, ਉਹਨਾਂ ਦਾ ਉਦਘਾਟਨ ਕਰਕੇ ਜਿਹਦੇ ਵਿੱਚ ਕੰਮ ਚੱਲ ਰਿਹਾ ਵਾ, ਉਹ ਲੋਕਾਂ ਦੇ ਸਕੂਲ ਦੇ ਅਰਪਣ ਕੀਤੇ ਗਏ।
ਜਿਵੇਂ ਤੁਸੀਂ ਵੱਖ-ਵੱਖ ਸਕੂਲਾਂ ਦੇ ਉਦਘਾਟਨ ਕਰ ਰਹੇ ਜੇ, ਉਹਦਾ ਆਉਣ ਵਾਲੇ ਸਮੇਂ 'ਚ ਲੋਕਾਂ ਨੂੰ ਕੀ ਲਾਭ ਹੋਊਗਾ ਜੀ?
ਉਹਦਾ ਜਿੱਥੇ ਪ੍ਰਾਈਵੇਟ ਸਕੂਲਾਂ ਤੋਂ ਲੋਕਾਂ ਦੀ ਬੱਚਿਆਂ ਦੀ ਮਹਿੰਗੀ ਵਿੱਦਿਆ ਤੋਂ ਜਾਨ ਛੁੱਟੂਗੀ, ਜਿਹੜਾ ਲੋਕਾਂ ਨੂੰ ਉਹਦਾ ਰਾਹਤ ਮਿਲੂਗੀ, ਉਹ ਤੇ ਸਾਡੀ ਸਰਕਾਰੀ ਜਿਹੜੇ ਸਕੂਲ ਆ, ਉਹ ਜਿਵੇਂ ਸਰਕਾਰ ਨੇ ਉਸ ਲੈਵਲ ਤੇ ਟੀਚਰ ਸਾਹਿਬਾਨ ਦੀ ਭਰਤੀ ਕੀਤੀ ਆ ਔਰ ਜਿਵੇਂ ਸਕੂਲਾਂ ਨੂੰ ਵਧੀਆ ਬਣਾਇਆ ਵਾ, ਤੇ ਸਰਕਾਰ ਨੂੰ ਆਉਣ ਵਾਲੇ ਸਮੇਂ ਵਿੱਚ ਲੋਕ ਜਿਹੜੇ ਆ ਉਹ ਸਰਕਾਰੀ ਸਕੂਲਾਂ ਵਿੱਚ ਆਪਦੇ ਬੱਚੇ ਪਾ ਕੇ ਤਨਖਾਹ ਲੈਣ।
Thank.